ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਡੇ ਨਾਲ ਹਰ ਰੋਜ਼ ਗੱਲਾਂ ਸਾਂਝੀਆਂ ਕਰਦਾ ਸੀ ਕਿ CM Bhagwant Mann ਦੇ ਨਾਲ ਅੱਜ ਇਹ ਹੋ ਗਈ, ਅੱਜ ਉਹ ਹੋ ਗਈ। ਦਰਅਸਲ ਬਹੁਤ ਵੱਡਾ ਧਮਾਕਾ ਹੋਇਆ ਕੁਲਤਾਰ ਸੰਧਵਾਂ ਦੇ ਘਰ ਦੇ ਮੂਹਰੇ। ਹੋਇਆ ਕੀ ਹੈ, ਇੱਕ ਇਹਨਾਂ ਦੀ ਪਾਰਟੀ ਦਾ ਬੰਦਾ, ਯਾਨੀ ਇਹਨਾਂ ਦੀ ਆਮ ਪਾਰਟੀ ਦਾ ਇੱਕ ਮੈਂਬਰ, ਜਿਹਨੇ ਵੱਡੇ ਪੱਧਰ ਤੇ ਇਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹ ਖੜੀ ਕਰ ਦਿੱਤੀ ਹੈ। ਤਾਂ ਉਹਦੇ ਨਾਲ ਜਿਹੜਾ ਕੁਲਤਾਰ ਸਿੰਘ ਸੰਧਵਾਂ ਦਾ ਪਿੰਡ ਹੈ, ਉਸ ਮੈਂਬਰ ਦੇ ਨਾਲ ਆ ਜਿਹੜਾ ਇਹਨਾਂ ਦੀ ਪਾਰਟੀ ਦਾ ਮੈਂਬਰ ਹੈ, ਤੇ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਦੇ ਖਿਲਾਫ ਉਹਨਾਂ ਦੇ ਗੇਟ ਦੇ ਮੂਹਰੇ ਵੱਡੇ ਪੱਧਰ ਤੇ ਜਿਹੜਾ ਕਿ ਧਰਨਾ ਪ੍ਰਦਰਸ਼ਨ ਚੱਲ ਪਿਆ। ਉਹ ਜਿਹੜਾ ਸ਼ਖਸ ਹੈ ਟਾਵਰ ਦੇ ਉੱਤੇ ਚੜ ਗਿਆ, ਕਿਉਂਕਿ ਉਹਦੇ ਦਰਅਸਲ ਉਹਦੇ ਕਾਗਜ਼ ਆ ਜਿਹੜੇ ਉਹ ਰੱਦ ਕਰਵਾਏ ਗਏ ਨੇ। ਆਪਣੇ ਇੱਕ ਨਿੱਜੀ ਬੰਦੇ ਨੂੰ ਟਿਕਟ ਦਿੱਤੀ ਗਈ ਹੈ, ਉਹਦੇ ਕਾਗਜ਼ ਭਰਵਾਏ ਗਏ ਨੇ। ਤਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਇਹ ਮੈਂ ਤੁਹਾਡੇ ਸਾਹਮਣੇ ਵੀ ਧਰੂੰਗਾ, ਸੁਣਾਉਂਗਾ। ਪਿੰਡ ਵਾਸੀ ਕਹਿ ਰਹੇ ਨੇ ਕਿ ਸਾਡੇ ਪੂਰਾ ਪਿੰਡ ਸਾਡਾ ਇਸ ਬੰਦੇ ਦੇ ਨਾਲ ਹੈ, ਇਹ ਨਸ਼ੇ ਪੱਤਿਆਂ ਦੇ ਖਿਲਾਫ ਯਾਨੀ ਚਿੱਟੇ ਦੇ ਖਿਲਾਫ ਇਹਦੀ ਮੁਹਿੰਮ ਸੀ। ਤੇ ਤੁਹਾਨੂੰ ਵੀ ਪਤਾ ਵੀ ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਚਿੱਟਾ ਵਿਕਵਾਉਂਦਾ ਹੈ। ਇਹ ਤੁਹਾਨੂੰ ਸਮਝਣੀ ਪੈਣੀ ਹੈ ਗੱਲ। ਇਹ ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਕਿ ਦਰਅਸਲ ਜਿਹੜੇ ਇਹਨਾਂ ਦੇ ਪਿੰਡ ਦੇ ਸੰਧਵਾਂ ਪਿੰਡ ਦੇ ਲੋਕ ਨੇ ਉਹ ਕੀ ਕਹਿ ਰਹੇ ਨੇ ਇਹਨਾਂ ਦੇ ਹੱਕ ਦੇ ਵਿੱਚ ਜਾਂ ਨਹੀਂ ਕਹਿ ਰਹੇ, ਤਾਂ ਉਹ ਸ਼ਖਸ ਦੇ ਹੱਕ ਦੇ ਵਿੱਚ ਆਖਰ ਹੈ ਕੀ ਗੱਲ, ਪੂਰੀ ਸੁਣੋ ਪਹਿਲਾਂ, ਬਾਅਦ ਦੇ ਵਿੱਚ ਕਰਾਂਗੇ ਅਗਲੇ ਵਿਚਾਰ ਸਾਂਝੇ।
ਹਾਂ, ਇੱਕ ਵਜੇ ਗਏ ਇੱਥੋਂ।
ਇੱਕ ਵਜੇ?
ਹਾਂਜੀ।
ਹਾਂਜੀ।
ਤੜਕੇ ਦੇ ਆਏ ਹੁਣ ਵੀ ਤੜਕੇ ਦੇ ਆਏ, ਕਿਸੇ ਨੇ ਨਹੀਂ ਪੁੱਛਿਆ ਜੀ ਸਾਨੂੰ।
ਕਿਸੇ ਨੇ ਪੁੱਛਿਆ?
ਹਾਂ, ਨਹੀਂ, ਅੱਗੇ ਇਹ ਮੁੰਡੇ ਨੇ ਅੱਗੇ ਵੀ ਇਲੈਕਸ਼ਨ ਲੜਿਆ, ਨਾਲੇ ਕਾਂਗਰਸ ਦੇ ਉਲਟ।
ਅੱਛਾ, ਕਾਂਗਰਸ ਦੇ ਉਲਟ ਲੜੇ।
ਹਾਂ, ਕਾਂਗਰਸ ਦੇ ਉਲਟ ਲੜਿਆ ਜੀ, ਉਦੋਂ ਵਿਚਾਰਾ ਹਾਰ ਗਿਆ ਥੋੜੀਆਂ ਵੋਟਾਂ ਤੇ।
ਠੀਕ ਹੈ।
ਯਾਰ ਕੀ ਫਿਰ ਲੋਕਾਂ ਨੇ ਕਿਹਾ ਵੀ ਇਹਨੂੰ ਖੜਾ ਕਰਕੇ, ਤੇ ਜ਼ਿਆਦੇ ਵੋਟਾਂ ਇਹਦੇ ਨਾਲ ਹੈ।
ਹਾਂ। ਹਾਂ।
ਇਹਦੇ ਇਹਨਾਂ ਦੀ ਪਾਰਟੀ ਵਾਲਿਆਂ ਨੇ ਕਾਗਜ਼ ਗਲਤ ਕਰਾਏ।
ਮਤਲਬ ਆਪਦਿਆਂ ਨੇ ਢਾਲਿਆ ਆਪਦੇ।
ਹਾਂ ਹਾਂ, ਤੇ ਇਹਨਾਂ ਨੇ ਕਰਾਏ ਆ।
ਕਾਂਗਰਸ ਦੇ ਮੌਕੇ ਤੇ ਕਾਗਜ਼ ਰੱਦ ਹੋਏ ਸੀ?
ਨਹੀਂ, ਉਦੋਂ ਨਹੀਂ ਹੋਏ, ਉਦੋਂ ਇਲੈਕਸ਼ਨ ਹੋਇਆ ਜੀ। ਇਲੈਕਸ਼ਨ 'ਚ ਇਹ ਇਹਦੀਆਂ ਥੋੜੀਆਂ ਵੋਟਾਂ ਘਟ ਜਾਂਦੀਆਂ, ਉਹਨਾਂ ਦੇ ਫਿਰ ਵੀ ਅਸਰ ਸਰਕਾਰ ਨਾਲੇ ਉਹ ਵੀ ਬੰਦਾ ਸਰਮਾਏਦਾਰ ਸੀ। ਇਹ ਉਦੋਂ ਵੀ ਗ- ਗਰੀਬ ਬੰਦਾ ਜੀ, ਦੋ ਚਾਰ ਕਿੱਲੇ ਜ਼ਮੀਨ ਹੈ ਇਹਦੇ ਕੋਲ।
ਇਹ ਵੀ ਇੱਕ ਸਵਾਲ ਹੈ ਵੀ ਕਾਂਗਰਸ ਦੇ ਰਾਜ 'ਚ ਆਮ ਆਦਮੀ ਪਾਰਟੀ ਵਾਲੇ ਦੇ ਕਾਗਜ਼ ਰੱਦ ਨਹੀਂ ਹੋਏ, ਆਮ ਆਦਮੀ ਪਾਰਟੀ ਦੇ ਰਾਜ 'ਚ ਆਮ ਆਦਮੀ ਪਾਰਟੀ ਵਾਲੇ ਦੇ ਕਾਗਜ਼ ਰੱਦ ਹੋ ਗਏ।
ਹਾਂਜੀ ਹਾਂਜੀ, ਹੁਣ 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 ਇਹਨੇ ਰ-
ਇਹ ਮੁੰਡੇ ਨੇ ਚਿੱਟੇ ਦੇ ਖਿਲਾਫ ਪਿੰਡ ਦੇ ਵਿੱਚ ਆਵਾਜ਼ ਉਠਾਈ ਸੀਗੀ ਵੀ ਅਸੀਂ ਚਿੱਟਾ ਰੋਕਾਂਗੇ।
ਹਾਂ।
ਚਿੱਟੇ ਵਾਲਿਆਂ ਨੇ ਇਹਦੇ ਤੇ ਹਮਲਾ ਕੀਤਾ, ਇੱਕ ਮਹੀਨਾ ਇਹ ਦਾਖਲ ਰਿਹਾ, ਮਸਾਂ ਇਹ ਬਚਿਆ। ਸੰਧਵਾਂ ਸਾਹਿਬ ਨੇ ਉਦੋਂ ਨਹੀਂ ਕੋਈ ਬਾਂਹ ਫੜੀ, ਬਸ ਭਰੋਸਾ ਹੀ ਦਿੱਤਾ ਵੀ ਅਸੀਂ ਤੇਰੇ ਨਾਲ ਆ, ਸਰਪੰਚੀ ਲੜਾਵਾਂਗੇ।
ਦਰਅਸਲ ਸੰਧਵਾਂ ਸਾਹਿਬ ਨੇ ਇਹਨੂੰ ਥਾਪੀ ਦਿੱਤੀ ਸੀ, ਪਿੰਡ ਦੇ ਸਾਹਮਣੇ ਐਲਾਨ ਕੀਤਾ ਸੀ ਕਿ ਅਸੀਂ ਤੇਰੇ ਨਾਲ ਹੈ, ਤੈਨੂੰ ਟਿਕਟ ਵੀ ਦੇਵਾਂਗੇ, ਤੈਨੂੰ ਜਿਤਾਵਾਂਗੇ, ਸਰਪੰਚ ਬਣਾਵਾਂਗੇ। ਤਾਂ ਪਿੰਡ ਵਾਸੀ ਕੀ ਕਹਿ ਰਹੇ ਨੇ, ਸੰਧਵਾਂ ਸਾਹਿਬ ਨੇ ਵੱਡਾ ਧੋਖਾ ਕੀਤਾ। ਹਰ ਰੋਜ਼ ਇਹਨਾਂ ਦੀਆਂ ਜਿਹੜੀਆਂ ਨਵੀਆਂ ਨੀਤੀਆਂ ਨੇ ਪੰਜਾਬੀਓ ਤੁਹਾਡੇ ਸਾਹਮਣੇ ਨੇ ਯਾਰ, ਕਿਉਂਕਿ ਹਰ ਰੋਜ਼ ਇਹ ਨੰਗੇ ਹੁੰਦੇ ਜਾ ਰਹੇ ਨੇ ਹਰ ਪਾਸਿਓਂ।
ਪਹਿਲਾਂ CM Bhagwant Mann ਨੇ ਕਿੱਡੇ ਕਿੱਡੇ ਝੂਠ ਮਾਰੇ, ਸਾਨੂੰ ਜੀ ਅੰਮ੍ਰਿਤਪਾਲ ਤੋਂ ਖਤਰਾ ਹੈ, ਸਾਡੀ ਸਿਕਿਉਰਿਟੀ ਨੂੰ ਖਤਰਾ ਹੈ। ਤਾਂ ਕੋਰਟ ਦੇ ਵਿੱਚ ਗੱਲ ਧਰੀ ਉਹਨੇ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਖਤਰਾ ਹੈ। ਤਾਂ ਤੁਸੀਂ ਸਮਝੋ, ਜਦੋਂ ਸਟੇਟ ਦਾ ਮੁੱਖ ਮੰਤਰੀ ਝੂਠ ਮਾਰ ਰਿਹਾ ਤਾਂ ਉਹਨਾਂ ਦੇ ਸਪੀਕਰ ਕਿਉਂ ਨਹੀਂ ਮਾਰਨਗੇ? ਪਿੰਡ ਵਾਸੀਆਂ ਦਾ ਕਹਿਣਾ ਹੈ ਵੀ ਸਾਡੇ ਲੋਕਾਂ ਦਾ ਇਹਨੂੰ ਪੂਰਾ ਸਾਥ ਹੈ, ਤੇ ਜਿਹੜਾ ਸੰਧਵਾਂ ਸਾਹਿਬ ਆ ਗੇਟ ਭੇੜੀ ਬੈਠਾ, ਖੋਲਦਾ ਤੱਕ ਨਹੀਂ, ਅੰਦਰ ਤੱਕ ਕਿਸੇ ਨੂੰ ਗੱਲ ਦਾ ਯਾਨੀ ਜਵਾਬ ਲੈਣ ਨੂੰ ਤਿਆਰ ਨਹੀਂ। ਤਾਂ ਦੇਖੋ, ਇਹਨਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਹੋ ਚੁੱਕੀਆਂ ਨੇ। ਆਉਣ ਵਾਲਾ ਟਾਈਮ ਤੁਹਾਨੂੰ ਵੀ ਪਤਾ ਹੈ, ਸਭ ਨੂੰ ਪਤਾ ਕਿ ਇਹਨਾਂ ਦੇ ਉੱਤੇ ਬਹੁਤ ਬੁਰਾ ਵਕਤ ਸ਼ੁਰੂ ਹੋ ਚੁੱਕਿਆ। ਇਹ ਸੀ ਇਹਨਾਂ ਦੀ ਸੱਚੀ ਕਹਾਣੀ, ਜਿਹੜੀ ਕਿ ਹਰ ਰੋਜ਼ ਨਵੇਂ-ਨਵੇਂ ਝੂਠ ਤੂਫਾਨ ਮਾਰ ਰਹੇ ਨੇ ਤੇ ਲੋਕ ਵੱਡੇ ਪ੍ਰਦਰਸ਼ਨ ਦੇ ਨਾਲ ਇਹਨਾਂ ਦੇ ਗੇਟ ਦੇ ਅੱਗੇ ਧਰਨੇ ਮਾਰੀ ਬੈਠੇ ਨੇ। ਇਹ ਹਾਲ ਆ ਸਾਡੇ ਪੰਜਾਬ ਦੀ ਸਰਕਾਰ ਦੇ ਨੁਮਾਇੰਦਿਆਂ ਦਾ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।